ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਬਜ਼ੁਰਗਾਂ ਨੂੰ ਤੀਰਥ ਯਾਤਰਾ ਕਰਵਾਈ, ਜਿਸ ਵਿੱਚ ਸਭ ਤੋਂ ਪਹਿਲਾਂ ਨੈਣਾ ਦੇਵੀ, ਫਿਰ ਅਨੰਦਪੁਰ ਸਾਹਿਬ, ਫਿਰ ਜਵਾਲਾ ਜੀ, ਫਿਰ ਚਿੰਤਪੁਰਨੀ ਦੀ ਸਾਰਿਆਂ ਨੂੰ ਤੀਰਥ ਯਾਤਰਾ ਕਰਵਾਈ ਬਜ਼ੁਰਗਾਂ ਨੂੰ। ਸੀ ਐਮ ਸਾਹਿਬ ਨੇ ਬਹੁਤ ਵਧੀਆ ਅਰੇਂਜਮੈਂਟ ਕੀਤਾ ਹੋਇਆ ਸੀ, ਜਿਸ ਤਰ੍ਹਾਂ ਕਿ ਹੋਟਲ ਵਿੱਚ ਖਾਣਾ ਫਰੀ, ਏ ਸੀ ਬੱਸ ਫਰੀ ਅਤੇ ਰਹਿਣ ਵਾਸਤੇ ਬਹੁਤ ਵਧੀਆ ਹੋਟਲ ਦਾ ਅਰੇਂਜਮੈਂਟ ਵੀ ਕੀਤਾ ਹੋਇਆ ਸੀ। ਅਤੇ ਸਾਨੂੰ ਸਭ ਨੂੰ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੀਦਾ ਹੈ। ਮਾਨ ਸਰਕਾਰ ਨੇ ਸਾਨੂੰ ਇੱਕ ਕਿੱਟ ਵੀ ਦਿੱਤੀ ਸੀ, ਉਸ ਵਿੱਚ ਲੋੜੀਂਦਾ ਸਮਾਨ ਤਾਂ ਜੋ ਯਾਤਰਾ ਦੌਰਾਨ ਇੱਕ ਯਾਤਰੀ ਨੂੰ ਚਾਹੀਦਾ। ਉਹਨਾਂ ਨੇ ਜਿੱਥੋਂ ਵੀ ਸਾਨੂੰ ਲੈ ਕੇ ਗਏ, ਉੱਥੋਂ ਸਾਨੂੰ ਵਾਪਸ ਉੱਥੇ ਹੀ ਛੱਡਿਆ ਔਰ ਸਾਨੂੰ ਲੋਕਾਂ ਵਿੱਚ ਵਿਚਰਨ ਦਾ ਵੀ ਬਹੁਤ ਵਧੀਆ ਸਰਕਾਰ ਨੇ ਮੌਕਾ ਦਿੱਤਾ। ਅਸੀਂ ਜੀ ਬਹੁਤ ਪਹਿਲਾਂ ਪਲੈਨ ਕਰ ਰਹੇ ਸੀ, ਪਰ ਸਾਨੂੰ ਕੋਈ ਮੌਕਾ ਹੀ ਨਹੀਂ ਸੀ ਮਿਲਦਾ, ਕਿਉਂਕਿ ਅੱਜ ਕੱਲ੍ਹ ਬੱਚੇ ਜੋਬ ਕਰਦੇ ਨੇ, ਬਹੂਆਂ ਜੋਬ ਕਰਦੀਆਂ, ਬੇਟੇ ਜੋਬ ਕਰਦੇ ਨੇ, ਤਾਂ ਇਸ ਲਈ ਬਜ਼ੁਰਗਾਂ ਨੂੰ ਲਿਜਾਣ ਵਾਸਤੇ ਕਿਸੇ ਕੋਲ ਕੋਈ ਸਮਾਂ ਨਹੀਂ। ਤਾਂ ਇਹ ਪੰਜਾਬ ਸਰਕਾਰ ਨੇ ਬਹੁਤ ਵਧੀਆ ਸਕੀਮ ਚਲਾਈ, ਜਿਹੜਾ ਕਿ ਬਜ਼ੁਰਗਾਂ ਨੂੰ ਤੀਰਥ ਯਾਤਰਾ ਕਰਵਾਈ। ਇਸ ਲਈ ਮੈਂ ਇਸ ਸਰਕਾਰ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹਾਂ।